ਲਾਟਰੀ ਨਿਕਲਣ ਵਾਲਾ ਸ਼ਬਦ ਜਾਪ ਸੰਤਾਂ ਦੇ ਦੱਸੇ ਅਨੁਸਾਰ ਇਹ ਜਾਪ ਕਰੋ, ਫਿਰ ਨਵੇਂ ਸਾਲ ਤੇ ਲਾਟਰੀ ਪਾ ਦਿਓ, ਬਾਰਾਂ ਕਰੋੜ ਦੀ ਲਾਟਰੀ ਹੁਣ ਤੁਹਾਡੀ ਝੋਲੀ ਦੇ ਵਿੱਚ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਸਾਰੀਆਂ ਸੰਗਤਾਂ ਗੁਰਬਾਣੀ ਦੀ ਰੌਸ਼ਨੀ ਵਿੱਚ ਰਹਿ ਕੇ ਆਪਾਂ ਇਹਨਾਂ ਬੇਨਤੀਆਂ ਨੂੰ ਸਮਝਾਂਗੇ। ਇਕਾਗਰਤਾ ਬਣਾਇਓ ਜੀ। ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਤੁਹਾਨੂੰ ਮਿਲਦੇ ਹੋਣਗੇ, ਜਿਹੜੇ ਕਿ ਆਪਣੇ ਆਪਣੇ ਅਲੱਗ-ਅਲੱਗ ਓਪੀਨੀਅਨ ਜਿਹੜੇ ਨੇ ਤੁਹਾਡੇ ਨਾਲ ਸਾਂਝੇ ਕਰਦੇ ਨੇ। ਲਗਾਤਾਰ ਸੋਸ਼ਲ ਮੀਡੀਆ ਤੇ ਆਪਾਂ ਅਜਿਹੇ ਲੋਕਾਂ ਨੂੰ ਵੇਖਦੇ ਹਾਂ ਜਿਹੜੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਕੋਈ ਕੁਝ ਕਹਿੰਦੇ ਨੇ, ਕੋਈ ਕੁਝ ਕਹਿੰਦੇ ਨੇ। ਚਲੋ ਖੈਰ, ਮੈਂ ਜਿਹੜੀ ਬੇਨਤੀ ਕਰਾਂ, ਕਈ ਕਹਿੰਦੇ ਜੀ ਤੁਸੀਂ ਲਾਟਰੀ ਪਾਓ, ਅਸੀਂ ਤੁਹਾਨੂੰ ਲਾਟਰੀ ਦਾ ਨੰਬਰ ਦਿਆਂਗੇ, ਤੁਹਾਡੀ ਲਾਟਰੀ ਨਿਕਲੇਗੀ, ਇੰਨੇ ਕਰੋੜ ਤੁਹਾਡੀ ਝੋਲੀ ਦੇ ਵਿੱਚ। ਕਈ ਕਹਿੰਦੇ ਜੀ ਨਵੇਂ ਸਾਲ, ਤੁਸੀਂ ਵੇਖਦੇ ਹੋ ਕਿਉਂਕਿ ਹਰ ਵਾਰ ਹਰ ਇੱਕ ਵਾਰੀ ਜਿਹੜਾ ਹੈ ਉਹ ਇਨਾਮ ਨਿਕਲਦਾ ਹੈ ਕਿਸੇ ਨਾ ਕਿਸੇ ਤਰੀਕੇ ਨਾਲ, ਹਰ ਇੱਕ ਤਰੀਕੇ ਦੇ ਨਾਲ ਚੀਜ਼ਾਂ ਚੱਲਦੀਆਂ ਨੇ ਜੋ ਵੀ ਆਪਾਂ ਵੇਖਦੇ। ਚਲੋ ਖੈਰ, ਕਹਿੰਦੇ ਕਈ ਲੋਕ ਜਿਨ੍ਹਾਂ ਨੇ ਕੁਝ ਚੀਜ਼ਾਂ ਨੂੰ ਪੇਸ਼ਾ ਬਣਾ ਲਿਆ, ਜਿਵੇਂ ਕਿ ਸਾਡੇ ਕੋਲ ਆਓ ਹੀ ਤੁਹਾਨੂੰ ਲਾਟਰੀ ਲਵਾ ਕੇ ਦੇਵਾਂਗੇ, ਸਾਤੋਂ ਬਿਨਾਂ ਕੋਈ ਹੋਰ ਨਹੀਂ। ਮੈਂ ਕੱਲ੍ਹ ਪੜ੍ਹ ਰਿਹਾ ਸੀ, ਕੁਝ ਪੈਂਪਲੇਟ ਲੱਗੇ ਹੋਏ ਸੀ ਸੜਕਾਂ ਤੇ ਗਿਰੇ ਹੋਏ ਸੀ ਤੇ ਕੁਝ ਦੀਵਾਰਾਂ ਤੇ ਚਿਪਕੇ ਹੋਏ ਸੀ, ਇੱਕ ਨਹੀਂ ਅਲੱਗ-ਅਲੱਗ, ਜਿਵੇਂ ਇੱਕ ਬੰਦੇ ਦਾ, ਫਿਰ ਉਸ ਤੋਂ ਕਿਸੇ ਹੋਰ ਦਾ, ਫਿਰ ਕਿਸੇ ਹੋਰ ਦਾ, ਫਿਰ ਕਿਸੇ ਹੋਰ ਦਾ, ਇੱਦਾਂ ਇੱਦਾਂ ਮਤਲਬ ਲੱਗੇ ਹੋਏ ਸੀ। ਤੇ ਉਹਨਾਂ ਦੇ ਉੱਤੇ ਲਿਖਿਆ ਹੋਇਆ ਸੀ ਲਾਟਰੀ ਟਿਕਟ ਨੰਬਰ ਸਪੈਸ਼ਲਿਸਟ, ਤੁਹਾਡੀ ਲਾਟਰੀ ਨਿਕਲਵਾਉਣ ਦੇ ਲਈ ਮਿਲੋ। ਭਾਵ ਕਿ ਜੇ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ, ਕਈ ਇੱਕ ਨੇ ਤੇ ਹੱਦ ਹੀ ਕਰ ਰੱਖੀ, ਉਹਨੇ ਲਿਖਿਆ ਹੋਇਆ ਕਿ ਜੇਕਰ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ ਤਾਂ ਇਹਨਾਂ ਤੋਂ ਇਲਾਵਾ ਕਿਤੇ ਹੋਰ ਨਾ ਜਾਇਓ, ਇਹੋ ਹੀ ਨੇ ਜੋ ਤੁਹਾਨੂੰ ਕਰੋੜਪਤੀ ਬਣਾ ਸਕਦੇ ਨੇ। ਚਲੋ ਖੈਰ, ਮੈਂ ਵੇਖਿਆ ਤੇ ਮੇਰੇ ਮਨ 'ਚ ਖਿਆਲ ਆਇਆ ਵੀ ਇਹ ਕੁਝ ਲੋਕ ਨੇ ਜਿਹੜੇ ਸ਼ਾਇਦ ਲੋਕਾਂ ਨੂੰ ਲਾਟਰੀ ਦੇ ਲਈ ਪ੍ਰਮੋਟ ਕਰਦੇ ਨੇ, ਸ਼ਾਇਦ ਲੋਕਾਂ ਨੂੰ ਲਾਟਰੀ ਦੇ ਲਈ ਜਿਹੜਾ ਹੈ ਉਹ ਖਰੀਦਣ ਦੇ ਲਈ ਇੱਕ ਮਨ ਦੇ ਅੰਦਰ ਇੱਕ ਐਸੀ ਤਕਰੀਰ ਪੈਦਾ ਕਰਦੇ ਨੇ ਵੀ ਹਾਂ ਇਹ ਲਾਟਰੀ ਖਰੀਦੋ ਜੀ, ਇਹ ਤੁਹਾਡੇ ਲਈ ਬੜੀ ਜ਼ਰੂਰੀ ਹੈ, ਤੁਹਾਨੂੰ ਖਰੀਦਣੀ ਹੀ ਖਰੀਦਣੀ ਚਾਹੀਦੀ ਹੈ। ਚਲੋ, ਬੜੇ ਲੋਕ ਇਹੋ ਜਿਹੇ ਨੇ ਜਿਹੜੇ ਕਹਿੰਦੇ ਸਾਡੇ ਤੋਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਲਾਟਰੀ ਲਵਾ ਕੇ ਦੇਵਾਂਗੇ, ਪਰ ਉਹਦੇ ਵਿੱਚੋਂ ਆਪ ਕਿੰਨਾ ਲੈਣਗੇ, ਤੁਹਾਡੀ ਲਾਟਰੀ ਲੱਗੇ ਨਾ ਲੱਗੇ, ਕਿੰਨੇ ਬੰਦੇ ਨੇ ਜਿਹੜੇ ਗਏ ਹੋਣਗੇ, ਕੀ ਸਾਰਿਆਂ ਦੀ ਲਾਟਰੀ ਲੱਗ ਗਈ? ਨਹੀਂ ਲੱਗੀ ਨਾ, ਵੀ ਗਏ ਤੇ ਸਾਰੇ ਹੀ ਹੋਣਗੇ, ਪਰ ਅਸਲ ਦੇ ਵਿੱਚ ਉਹਨਾਂ ਦੇ ਵਿੱਚੋਂ ਕਿਸੇ ਇੱਕ ਬੰਦੇ ਨੂੰ, ਪਰ ਉਹ ਉਹਨੂੰ ਵੀ ਨਹੀਂ ਪਤਾ ਵੀ ਕਿਹਦੀ ਲੱਗਣੀ ਆ, ਉਹ ਸਿਰਫ ਆਪਣਾ ਯੱਕਾ ਜੋੜੀ ਜਾ ਰਿਹਾ ਬਸ, ਹਾਂ ਵੀ ਮੈਂ ਲਵਾਉਂਗਾ ਜੀ। ਪਰ ਲੱਗ ਕਿਸੇ ਇੱਕ ਦੀ ਗਈ, ਜੇ ਤੀਰ ਤੁੱਕਾ ਲੱਗ ਗਿਆ ਚਲੋ ਬਾਬਾ ਤਾਂ ਵਾਰੇ ਨਿਆਰੇ ਹੋ ਗਿਆ, ਤੇ ਜੇ ਨਹੀਂ ਵੀ ਲੱਗਿਆ ਕਿਸੇ ਦਾ, ਜਿੰਨੇ ਵੀ ਗਏ ਉਹਨਾਂ ਤੋਂ ਘੱਟੋ ਘੱਟ ਉਹਨੇ ਪੰਜ ਸੱਤ ਸੌ ਰੁਪਈਆ ਜਾਂ ਹੋਰ ਕਿੰਨੇ ਰੁਪਏ ਤੋਂ ਹੋਣਗੇ, ਜੇ ਮੰਨ ਲਓ ਕਿੰਨੇ ਕੁ ਜਾਣੇ ਬਾਗੇ ਤੇ ਬਾਬੇ ਦਾ ਕੰਮ ਤੇ ਸੋਹਣਾ ਤੁਰ ਪਿਆ, ਬਾਬੇ ਦੀ ਤਾਂ ਜਿਹੜੀ ਹੈ ਵਧੀਆ ਲਾਟਰੀ ਬਣ ਗਈ ਨਾ ਆਪਦੀ, ਤੇ ਬਾਬੇ ਨੂੰ ਤਾਂ ਕੋਈ ਮਤਲਬ ਨਹੀਂ ਰਿਹਾ ਕਿਸੇ ਪ੍ਰਕਾਰ ਦਾ, ਕੋਈ ਉਹਨੂੰ ਗਿਲਾ ਸ਼ਿਕਵਾ ਨਹੀਂ ਰਿਹਾ। ਚਲੋ ਖੈਰ, ਆਪਾਂ ਤਾਂ ਕਰਕੇ ਬੇਨਤੀਆਂ ਕਰ ਰਹੇ ਹਾਂ ਸਾਧ। ਹੁਣ ਕਈ ਸਾਡੇ ਵਾਲੇ ਲਾਣੇ ਨੇ ਵੀ ਇਹ ਕੰਮ ਤੋਰ ਲਿਆ, ਆਓ
ਬਾਬਾ ਜੀ ਕੋਲ ਆਓ, ਬਾਬਾ ਜੀ ਤੁਹਾਨੂੰ ਲਾਟਰੀ ਲਗਵਾ ਕੇ ਦੇਣਗੇ,
ਬਾਬਾ ਜੀ ਤੁਹਾਨੂੰ ਇੱਦਾਂ ਕਰਕੇ ਦੇਣਗੇ, ਬਾਬਾ ਜੀ ਤੋਂ ਸਿੱਖੋ, ਬਾਬਾ ਜੀ ਤੁਹਾਨੂੰ ਜਿਹੜਾ ਹੈ ਉਹ ਲਾਟਰੀ ਲਗਵਾਉਣਗੇ, ਆਹ ਸ਼ਬਦ ਦਾ ਜਾਪ ਕਰੋ। ਕਈਆਂ ਨੇ Gurbani ਨੂੰ ਇੱਦਾਂ ਕਰਕੇ ਪ੍ਰਮੋਟ ਕਰਨਾ ਸ਼ੁਰੂ ਕੀਤਾ ਹੋਇਆ। ਸਾਧ ਸੰਗਤ ਬੇਨਤੀ ਕਰਾਂ, ਜੇ ਤੁਹਾਡੇ ਕਰਮਾਂ ਦੇ ਵਿੱਚ ਹੈ ਤੇ ਸਤਿਗੁਰੂ ਮਹਾਰਾਜ ਜੀ ਤੋਂ ਤੁਹਾਨੂੰ ਸਭ ਕੁਝ ਮਿਲੇਗਾ, ਘਰੇ ਬੈਠਿਆਂ ਵੀ ਸਭ ਕੁਝ ਮਿਲ ਜੇਗਾ, ਕੁਝ ਕਰਨ ਦੀ ਜਿਹੜੀ ਹੈ ਤੁਹਾਨੂੰ ਜ਼ਰੂਰਤ ਨਹੀਂ ਹੈ। ਜੇ ਤੁਹਾਡੇ ਕਿਸਮਤ ਦੇ ਵਿੱਚ ਨਹੀਂ, ਤੁਹਾਡੇ ਲੇਖਾਂ ਦੇ ਵਿੱਚ ਨਹੀਂ, ਫਿਰ ਭਾਵੇਂ ਲੱਖ ਕੋਸ਼ਿਸ਼ਾਂ ਕਰ ਲਿਓ, ਤੁਹਾਨੂੰ ਕੁਝ ਵੀ ਨਹੀਂ ਮਿਲਣਾ। ਇਹ ਗੱਲ ਮੇਰੀ ਯਾਦ ਰੱਖਿਆ ਜੇ। ਚਲੋ ਖੈਰ ਸਾਧ ਸੰਗਤ, ਆਪਾਂ ਕੀ ਕਰਨਾ ਹੈ, ਆਪਾਂ ਕਿਸੇ ਝਾਂਸੇ ਦੇ ਵਿੱਚ ਨਹੀਂ ਆਉਣਾ, ਕਿਸੇ ਬਾਬੇ ਕੋਲੇ, ਪੀਰ ਪੈਗੰਬਰ ਕੋਲ ਨਹੀਂ ਜਾਣਾ। ਜੇ ਕਾਸੇ ਵੀ ਚੀਜ਼ ਦੀ ਲੋੜ ਹੈ ਨਾ, ਤੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰੋ ਦੋਵੇਂ ਹੱਥ ਜੋੜ ਕੇ, ਹੇ ਪਾਤਸ਼ਾਹ ਮੇਰੇ ਤੇ ਕਿਰਪਾ ਕਰ ਦਿਓ, ਹੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੇਰੇ ਤੇ ਮਿਹਰ ਕਰ ਦਿਓ, ਤੇ ਸਤਿਗੁਰੂ ਮਹਾਰਾਜ ਆਪ ਹੀ ਕਿਰਪਾ ਕਰਨਗੇ। ਪਾਤਸ਼ਾਹ ਜੀ ਦੇ ਆਪਾਂ ਬੋਲ ਪੜ੍ਹਦੇ ਆ ਨਾ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਆਪਾਂ ਪੜ੍ਹਦੇ ਆ ਨਾ ਗੁਰਮੁਖੋ, ਸਤਿਗੁਰੂ ਮਹਾਰਾਜ ਬੜੀ ਵੱਡੀ ਕਿਰਪਾ ਕਰਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬੜੀ ਵੱਡੀ ਮਿਹਰ ਕਰਦੇ ਨੇ ਪਿਆਰਿਓ, ਕਿਉਂਕਿ ਜੋ ਆਪਾਂ ਮੰਗੀਏ ਉਹ ਗੁਰੂ ਤੋਂ ਹੀ ਮਿਲੇਗਾ। ਸਤਿਗੁਰੂ ਹੀ ਪਾਤਸ਼ਾਹ ਕਹਿੰਦੇ ਨੇ, ਨੌ ਨਿਧੀਆਂ ਅਠਾਰਾਂ ਸਿੱਧੀਆਂ ਪਿੱਛੇ ਲੱਗੀਆਂ ਫਿਰ ਹੈ ਜੋ ਹਰ ਹਿਰਦੈ ਸਦਾ ਵਸਾਏ। ਕਿਉਂਕਿ ਜੋ ਹਰ ਹਿਰਦੈ, ਪਾਤਸ਼ਾਹ ਨੇ ਆਪ ਹੀ ਸਵਾਲ ਕੀਤਾ ਤੇ ਆਪ ਹੀ ਪਹਿਲਾਂ ਉੱਤਰ ਦੇ ਦਿੱਤਾ, ਕਿਉਂਕਿ ਜਿਹੜਾ ਗੁਰੂ ਨੂੰ ਭਾਵ ਗੁਰੂ ਦੀ ਸਿੱਖਿਆ ਨੂੰ, ਜਿਵੇਂ ਆਪਾਂ ਪੜ੍ਹਦੇ ਹਾਂ ਨਾ ਜਪਜੀ ਸਾਹਿਬ ਦੇ ਵਿੱਚ, ਸੁਣਿਆ ਦੂਖ ਪਾਪ ਕਾ ਨਾਸ, ਜੇ ਤੂੰ ਗੁਰੂ ਦੀ ਸੁਣ ਲਵੇਂ ਸਾਰੇ ਦੁੱਖਾਂ ਦਾ ਨਾਸ਼ ਹੋ ਜਾਏਗਾ। ਨੌ ਨਿਧੀਆਂ ਅਠਾਰਾਂ ਸਿੱਧੀਆਂ ਤੇਰੀਆਂ ਤੇਰੇ ਨੇ ਪਿੱਛੇ ਲੱਗੀਆਂ ਫਿਰਨਗੀਆਂ, ਪਿੱਛੇ ਪਿੱਛੇ ਫਿਰਨਗੀਆਂ, ਤੇ ਤੂੰ ਮੰਗਣਾ ਕੀ ਚਾਹੁੰਦਾ ਗੁਰੂ ਤੋਂ, ਤੂੰ ਜੋ ਮਰਜ਼ੀ ਮੰਗ ਲੈ, ਤੇ ਸਤਿਗੁਰੂ ਮਹਾਰਾਜ ਤੈਨੂੰ ਹਰ ਇੱਕ ਚੀਜ਼ ਬਖਸ਼ਿਸ਼ ਕਰਨਗੇ, ਪਾਤਸ਼ਾਹ ਤੇਰੀਆਂ ਝੋਲੀਆਂ ਭਰਨਗੇ ਸੱਜਣਾ, ਤੇ ਸਤਿਗੁਰੂ ਮਹਾਰਾਜ ਤੈਨੂੰ ਹਰ ਇੱਕ ਉਹ ਚੀਜ਼ ਦੇਣਗੇ, ਹਰ ਇੱਕ ਉਹ ਵਸਤੂ ਦੇਣਗੇ ਜੋ ਤੂੰ ਚਾਹੁੰਦਾ ਹੈ ਸਤਿਗੁਰੂ ਤੋਂ, ਜੋ ਤੂੰ ਮੰਗਣਾ ਚਾਹੁੰਦਾ ਹੈ ਪਾਤਸ਼ਾਹ ਤੋਂ, ਤੈਨੂੰ ਹਰ ਇੱਕ ਉਹ ਚੀਜ਼ ਮਿਲੇਗੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੇਰੇ ਤੇ ਕਿਰਪਾ ਕਰਨਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੇਰੇ ਤੇ ਮਿਹਰ ਕਰਨਗੇ। ਤੂੰ ਕੀ ਮੰਗਣਾ ਚਾਹੁੰਦਾ ਹੈ ਪਾਤਸ਼ਾਹ ਤੋਂ, ਤੈਨੂੰ ਹਰ ਇੱਕ ਉਹ ਚੀਜ਼। ਪਿਆਰਿਓ, ਆਪਾਂ ਜਪਜੀ ਸਾਹਿਬ ਦੇ ਵਿੱਚ ਇੱਕ ਪੰਕਤੀ ਹੋਰ ਪੜ੍ਹਦੇ ਹਾਂ। ਪਾਤਸ਼ਾਹ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ। ਪਾਤਸ਼ਾਹ ਜੀ ਕਹਿੰਦੇ ਜੇ ਜਿਹੜਾ ਗੁਰੂ ਦੀ ਗੱਲ ਨੂੰ ਮੰਨ ਲੈਂਦਾ ਹੈ, ਜਿਹੜਾ ਪਾਤਸ਼ਾਹ ਦੀ ਗੱਲ ਨੂੰ ਮੰਨ ਲੈਂਦਾ ਹੈ, ਸਤਿਗੁਰੂ ਕਹਿੰਦੇ ਨੇ ਭਾਈ ਉਹਦੀ ਅਵਸਥਾ ਨੂੰ, ਉਹਦੀ ਗਤ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਿਉਂ ਨਹੀਂ ਬਿਆਨ ਕੀਤਾ ਜਾ ਸਕਦਾ ਪਿਆਰਿਓ? ਕਿਉਂਕਿ ਉਹ ਜਿਹੜਾ ਸਤਿਗੁਰੂ ਹੈ, ਉਹ ਜਿਹੜਾ ਪਾਤਸ਼ਾਹ ਹੈ, ਉਹ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਹੈ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਉਹ ਸਤਿਗੁਰੂ ਮਹਾਰਾਜ ਜੀ ਦਾ ਕੋਈ ਮੁਕਾਬਲਾ ਨਹੀਂ ਹੈ, ਕਿਉਂਕਿ ਜਿਹੜਾ ਉਹਦੀ ਗੱਲ ਨੂੰ ਮੰਨ ਲਏ ਤੇ ਪਿਆਰਿਓ ਉਹਦੀਆਂ ਝੋਲੀਆਂ ਭਰ ਜਾਂਦੀਆਂ ਨੇ। ਇੱਥੇ ਆਪਾਂ ਜਿਹੜੀਆਂ ਬੇਨਤੀਆਂ ਸ਼ੁਰੂ ਕਰ ਰਹੇ ਸੀ, ਕਈ ਕਹਿੰਦੇ ਜੀ ਆਹ ਸ਼ਬਦਾਂ ਦੇ ਜਾਪ ਕਰੋ। ਦੇਖੋ, ਮੈਂ ਇਹ ਨਹੀਂ ਕਹਿ ਰਿਹਾ ਵੀ ਸ਼ਬਦਾਂ ਦੇ ਜਾਪ ਨਾ ਕਰੋ ਜਾਂ ਗੁਰੂ ਘਰ ਜਾ ਕੇ ਮੱਥਾ ਨਾ ਟੇਕੋ ਜਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾ ਕੇ ਨਤਮਸਤਕ ਨਾ ਹੋਵੋ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਕੋਲ ਜਾਈਏ, ਗੁਰੂ ਘਰ ਜਾਈਏ,
ਟੇਕੀਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ
ਜੀ ਦੀ ਜਾ ਕੇ ਆਪਾਂ ਉਪਾਸਨਾ ਕਰੀਏ, ਉਪਸਥਿਤੀ ਕਰੀਏ। ਤੇ ਯਾਦ ਰੱਖੋ, Gurbani ਦੇ ਜਿਹੜੇ ਮਰਜ਼ੀ ਸ਼ਬਦ ਪੜ੍ਹ ਲਓ, ਸਤਿਗੁਰੂ ਦੀ ਜਿਹੜੀ ਮਰਜ਼ੀ ਬਾਣੀ ਨੂੰ ਪੜ੍ਹ ਲਓ, ਯਾਦ ਰੱਖਿਓ ਸਤਿਗੁਰੂ ਦੀ ਜਿਹੜੀ ਮਰਜ਼ੀ ਬਾਣੀ ਦਾ ਜਾਪ ਕਰ ਲਓ ਪਿਆਰਿਓ, ਤੇ ਸਤਿਗੁਰੂ ਮਹਾਰਾਜ ਜੀ ਦੀ ਕੀਤੀ ਹੋਈ ਬਾਣੀ ਦਾ ਜਾਪ ਸਾਡੇ ਹਿਰਦੇ ਦਾ ਸ਼ਿੰਗਾਰ ਬਣੇ। ਤੇ ਸਤਿਗੁਰੂ ਮਹਾਰਾਜ ਜੀ ਤੋਂ ਇਹ ਨਾ ਕਿ ਮੈਂ ਸ਼ਬਦਾਂ ਦਾ ਜਾਪ ਲਾਟਰੀ ਦਾ ਨੰਬਰ ਆ ਜਾਏ ਤੇ ਓਨਾ ਚਿਰ ਹੀ ਕਰਨਾ ਤੇ ਬਾਅਦ ਵਿੱਚ ਕੋਈ ਲੋੜ ਨਹੀਂ, ਗੱਲ ਹੋਵੇ ਮੇਰਾ ਤੇ ਲੱਗੇ ਹੀ ਲੱਗੇ ਨੰਬਰ।
ਤੇ ਮੈਂ
ਯਾਦ ਰੱਖਿਓ ਵੀ ਜਿਹਦਾ ਨੰਬਰ ਲੱਗ ਗਿਆ ਉਹ ਤਾਂ ਮੰਨੂਗਾ ਤੇ ਉਹ ਵੀ ਉਹ ਵੀ ਮੰਨ
ਜੂਗਾ ਕੁਝ ਦੇਰ ਬਾਅਦ, ਤੇ ਜਿਹਦਾ ਨਹੀਂ
ਲੱਗਿਆ ਉਹ ਵੀ ਹਟ ਜਾਊਗਾ। ਇਹ ਸਭ ਤੋਂ ਵੱਡਾ ਵਹਿਮ ਹੈ ਜੀ ਪਿਆਰਿਓ, ਯਾਦ ਰੱਖਿਓ, ਜੇ ਸਾਡੀ ਕਿਸਮਤ ਵਿੱਚ ਹੈ ਤੇ ਸਤਿਗੁਰੂ ਮਹਾਰਾਜ ਸਾਨੂੰ ਜ਼ਰੂਰ ਦੇਣਗੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਜ਼ਰੂਰ ਬਖਸ਼ਿਸ਼ ਕਰਨਗੇ। ਜੇ ਸਾਡੀ ਕਿਸਮਤ ਵਿੱਚ ਨਹੀਂ ਤੇ ਯਾਦ ਰੱਖਿਓ ਸਾਨੂੰ ਕੁਝ ਨਹੀਂ ਮਿਲਣਾ। ਇਹ ਗੱਲ ਯਾਦ ਰੱਖਿਆ ਜੀ। ਸਾਨੂੰ ਇਹ ਗੱਲ ਡੈਫੀਨਿਟਲੀ ਆਪਣੇ ਹਿਰਦੇ 'ਚ ਵਸਾ ਲੈਣੀ ਚਾਹੀਦੀ ਹੈ, ਆਪਣੇ ਮਨ 'ਚ ਵਸਾ ਲੈਣੀ ਚਾਹੀਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸਾਡੇ ਤੇ ਫੇਰ ਕਿਰਪਾ ਕਰਨਗੇ, ਸਾਡੇ ਤੇ ਫੇਰ ਰਹਿਮਤ ਕਰਨਗੇ। ਕਹਿੰਦੇ ਜੀ ਮਹਾਂਪੁਰਖਾਂ ਨੇ ਇਹ ਸਾਨੂੰ ਨੁਸਖਾ ਦੱਸਿਆ ਜੀ, ਮਹਾਂਪੁਰਖਾਂ ਨੇ ਆਹ ਸ਼ਬਦ ਦਾ ਜਾਪ ਦੱਸਿਆ, ਸ਼ਬਦਾਂ ਦੇ ਜਾਪ ਕਰੋ, ਪਰ ਇਹ ਨਾ ਸੋਚੋ ਮੇਰੀ ਲਾਟਰੀ ਦਾ ਨੰਬਰ ਨਿਕਲੇਗਾ, ਇੰਜ ਕਰੇਗਾ। ਪਿਆਰਿਓ, ਗੁਰੂ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਕਰੋ, ਜੇ ਸਾਨੂੰ ਸਤਿਗੁਰੂ ਨੇ ਚਾਹਿਆ ਤੇ ਬਿਨਾਂ ਲਾਟਰੀ ਤੋਂ ਹੀ ਸਤਿਗੁਰੂ ਸਾਨੂੰ ਮਾਲਾ ਮਾਲ ਕਰ ਸਕਦੇ ਨੇ। ਬਸ ਲੋੜ ਹੈ ਉਹਦੇ ਉਪਦੇਸ਼ ਨੂੰ ਸੁਣਨ ਦੀ ਤੇ ਮੰਨਣ ਦੀ, ਤੇ ਜਿਹੜਾ ਸੁਣ ਲੈਂਦਾ ਤੇ ਮੰਨ ਲੈਂਦਾ ਸਤਿਗੁਰੂ ਉਹਦੇ ਤੇ ਮਿਹਰਬਾਨ ਤਾਂ ਉਂਝ ਹੀ ਕਰ ਦਿੰਦੇ ਨੇ। ਉਹਦੇ ਉਪਦੇਸ਼ ਮੰਨਣ ਵਿੱਚ ਹੀ ਇੰਨੀ ਤਾਕਤ ਹੈ। ਸੋ ਗੁਰੂ ਨਾਲ ਜੁੜੀਏ, ਇਹਨਾਂ ਵਹਿਮਾਂ ਚੋਂ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।